ਜੱਜ ਮਾਨ ਸਾਹਿਬ ਨੂੰ ਕਹਿਣਾ, ਮਾਨ ਸਾਹਿਬ ਤੁਸੀਂ ਬਰੀ ਹੋ, ਜਦੋਂ ਕਿਹਾ ਸੀ ਅਸੀਂ ਭਗਤ ਸਿੰਘ ਨੂੰ ਸ਼ਹੀਦ ਨਹੀਂ ਮੰਨਦੇ। ਕਾਰਨ ਕੀ ਸੀ ਉਹਦੇ ਵਿੱਚ? ਠੀਕ ਹੈ, ਸਾਡੇ ਦੇਸ਼ ਦਾ ਹੋਊਗਾ, ਸਿੱਖਾਂ ਦਾ ਸ਼ਹੀਦ ਨਹੀਂ ਹੈ। ਸਿੱਖਾਂ ਦਾ ਸ਼ਹੀਦ ਹੈ ਉਧਮ ਸਿੰਘ। ਹੀਰੋ ਕਿਉਂ ਬਣਾਇਆ ਜਾ ਰਿਹਾ ਭਗਤ ਸਿੰਘ ਨੂੰ? ਕਿਉਂਕਿ ਨਾਲ ਰਾਜਗੁਰੂ ਸੁਖਦੇਵ ਸਿੰਘ ਹਿੰਦੂ ਵੀਰ ਨੇ ਸਾਡੇ। ਜੇ ਭਗਤ ਸਿੰਘ ਨੂੰ ਹੀਰੋ ਬਣਾਇਆ ਜਾਊਗਾ ਤਾਂ ਉਹ ਨਾਲ ਹੀਰੋ ਬਣਨਗੇ। ਊਧਮ ਸਿੰਘ ਸੁਨਾਮ ਨੂੰ ਕਿਉਂ ਨਹੀਂ ਹੀਰੋ ਬਣਾਇਆ? ਕਿਉਂਕਿ ਅੰਮ੍ਰਿਤਸਰ ਦੇ ਵਿੱਚ ਮੱਥਾ ਟੇਕ ਕੇ ਗਿਆ ਸੀ, ਸਰਦਾਰ ਦੀ ਸਿੱਖ ਹੈ। ਪਰ ਤੁਸੀਂ ਤਾਂ ਕਰ ਸਕਦੇ ਹੋ ਇਹ ਵਿਤਕਰੇ, ਅਕਾਲ ਪੁਰਖ ਨਹੀਂ ਕਰ ਸਕਦਾ, ਕੌਮ ਨਹੀਂ ਕਰ ਸਕਦੀ। ਸਾਤੋਂ ਪੁੱਛੋ ਨੌਜਵਾਨੋ, ਕਲੱਬ ਬਣਾਇਆ ਕਰੋ ਊਧਮ ਸਿੰਘ ਦੇ ਨਾਂ ਤੇ, ਕਲੱਬ ਬਣਾਇਆ ਕਰੋ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਨਾਂ ਤੇ, ਕਲੱਬ ਬਣਾਇਆ ਕਰੋ ਭਾਈ ਜੈਤਾ ਜੀ, ਭਾਈ ਦਿਆਲਾ ਜੀ, ਸਾਡੇ ਸਿੱਖਾਂ ਦੇ ਸ਼ਹੀਦਾਂ ਦੀ ਯਾਦ ਵਿੱਚ ਉਹਨਾਂ ਤੇ ਬਣਾਇਆ ਕਰੋ ਕਲੱਬ। ਸੋ ਗਿਆ ਸ਼ਹੀਦ ਊਧਮ ਸਿੰਘ ਲੰਡਨ ਦੇ ਵਿੱਚ। ਮੈਂ ਸੰਖੇਪ ਜਿਹੀ ਵਿਚਾਰ ਰੱਖਾਂਗਾ। ਤੇ ਲੰਡਨ ਵਿੱਚ ਜਾ ਕੇ ਕੀ ਵੇਖਦਾ? ਬਹੁਤ ਵੱਡੀਆਂ ਵੱਡੀਆਂ ਕੋਠੀਆਂ ਬਣੀਆਂ ਨੇ ਤੇ ਉਹ ਕੋਠੀਆਂ ਨੂੰ ਵੇਖ ਰਿਹਾ ਵੀ ਆਹ ਮੇਰੇ ਪੰਜਾਬ ਦੇ ਇਸ ਦਾ ਪੈਸਾ ਖਾ ਕੇ ਨਾ ਗੋਰਿਆਂ ਨੇ ਕੋਠੀਆਂ ਬਣਾਈਆਂ ਨੇ। ਇੱਕ ਸੁਡਾਨੀ ਫੌਜੀ, ਸੁਡਾਨ ਦਾ ਫੌਜੀ, ਉਹਨੇ ਇਨਕਲਾਬ ਦਾ ਨਾਅਰਾ ਲਾਇਆ ਸੀ, ਗੋਰਿਆਂ ਨੇ ਗੁਲਾਮ ਕਰਕੇ ਰੱਖਿਆ ਸੀ, ਫੈਕਟਰੀਆਂ ਲਾਤੀਆਂ ਸੀ, ਉਹਨੂੰ ਗੁਲਾਮ ਕਰਕੇ ਰੱਖਿਆ ਸੀ। ਉਹਦੀ ਧੀ ਜਿਹਦਾ ਨਾਮ ਸੀ ਬੀਬੀ ਸੋਫੀਆ, ਉਹ ਕਾਰ ਲਈ ਆ ਰਹੀ ਹੈ। ਊਧਮ ਸਿੰਘ ਐ ਵੇਖ ਰਿਹਾ, ਕਹਾਂ ਸੁਰਤ ਗਈ ਹੋਈ ਹੈ ਵੀ ਦੇਖੋ ਮੇਰੇ ਪੰਜਾਬ ਦੀ ਸੋਨੇ ਦੀ ਚਿੜੀ ਨੂੰ ਲੁੱਟ ਕੇ ਆਹ ਕੁਛ ਬਣਿਆ। ਤੇ ਉਧਰੋਂ ਉਹ ਸੋਫੀਆ ਖੜੀ ਹੌਰਨ ਮਾਰੀ ਜਾ ਰਹੀ ਹੈ। ਜਦੋਂ ਹੌਰਨ ਦੇ ਨਾ ਸੁਣੇ ਤਾਂ ਉਤਰ ਕੇ ਉਹ ਕਹਿੰਦੀ, ਜਵਾਨਾ ਤੂੰ ਕੌਣ ਹੈ, ਕਿੱਥੋਂ ਦਾ ਹੈ, ਤੈਨੂੰ ਸੁਣ ਨਹੀਂ ਰਿਹਾ ਮੈਂ ਹੌਰਨ ਮਾਰ ਰਹੀ ਹਾਂ? ਉਹ ਕਹਿੰਦਾ ਮੇਰਾ ਧਿਆਨ ਕਿਤੇ ਹੋਰ ਸੀ, ਮੈਂ ਆ ਕਹਿੰਦਾ ਪੰਜਾਬ ਦੇਸ਼ ਦਾ। ਕੀ ਕਰਦਾ ਹੈ? ਕਹਿੰਦਾ ਮੈਂ ਨੌਕਰੀ ਲੱਭਦਾ। ਕਹਿੰਦੀ ਆ ਜਾ ਫਿਰ, ਸਾਨੂੰ ਨੌਕਰ ਚਾਹੀਦਾ। ਉਹ ਬਿਠਾ ਕੇ ਆਪਦੇ ਪਿਤਾ ਕੋਲੇ ਲੈ ਗਈ। ਕਰਨਲ ਸੀ ਫੌਜਾਂ ਦਾ ਉਹਦਾ ਪਿਤਾ, ਇਨਕਲਾਬ ਦਾ ਨਾਅਰਾ ਲਾਇਆ ਸੀ ਸੁਡਾਨ ਵਿੱਚ ਉਹਨੇ, ਉਹਨੂੰ ਗੁਲਾਮ ਬਣਾਇਆ ਹੋਇਆ ਸੀ ਗੋਰਿਆਂ ਨੇ। ਉਹਨੇ ਪਰਖ ਕਰਕੇ ਊਧਮ ਸਿੰਘ ਨੂੰ ਆਪਦੇ ਘਰ ਵਿੱਚ ਰੱਖ ਲਿਆ। ਘਰ ਵਿੱਚ ਰੱਖ ਕੇ ਕੁਛ ਸਮਾਂ ਰਹੇ, ਸੇਵਾ ਕੀਤੀ ਉਹਨਾਂ ਦੀ। ਆਪਦੀ ਲੜਕੀ ਦਾ, ਉਹ ਸੋਫੀਆ ਦਾ, ਜਿਹਦਾ ਨਾਮ ਪਿਆਰ ਨਾਲ ਊਧਮ ਸਿੰਘ ਨੇ ਰੱਖਿਆ ਸੀ ਗੁਲਾਬ, ਉਹਦਾ ਰਿਸ਼ਤਾ ਕਰ ਦਿੱਤਾ। ਅੱਜ ਤੋਂ ਇਹ ਲੜਕੀ ਮੇਰੀ ਤੇਰੀ ਹੈ, ਆਹ ਫੈਕਟਰੀਆਂ ਦਾ ਮਾਲਕ ਸ਼ਹੀਦ ਊਧਮ ਸਿੰਘ ਨੂੰ ਕਹਿੰਦੇ ਤੂੰ ਹੈ, ਤੇ ਅੱਜ ਤੋਂ ਆਪਣਾ ਜਵਾਈ ਤੇ ਸਹੁਰਾ ਸਾਹਿਬ ਵਾਲਾ ਰਿਸ਼ਤਾ ਹੈ।
ਧੰਨਵਾਦ ਕੀਤਾ ਪਰਮਾਤਮਾ ਦਾ, ਧੰਨਵਾਦ ਪਰਮਾਤਮਾ, ਹੁਣ ਮੈਨੂੰ ਮੌਕਾ ਮਿਲ ਗਿਆ, ਇੱਕ ਜਰੀਆ ਮਿਲ ਗਿਆ, ਮੈਂ ਜਨਰਲ ਡਾਇਰ ਨੂੰ ਮਾਰਨਾ ਹੈ। ਕਿਉਂਕਿ ਉਹ ਇੱਥੇ ਮੈਨੂੰ ਤੁਰਨਾ ਫਿਰਨਾ ਔਖਾ ਸੀ। ਉਹਨੂੰ ਕਹਿੰਦਾ, ਗੱਡੀ ਭਰ ਲਿਆ ਕਰ ਤੇਲ ਦੀ, ਮੈਨੂੰ ਉੱਥੇ ਉੱਥੇ ਲੈ ਕੇ ਜਾ ਜਿੱਥੇ ਜਿੱਥੇ ਤੁਹਾਡੇ ਇੱਥੇ ਕਿਤੇ ਇਕੱਠ ਹੁੰਦੇ ਨੇ ਜ਼ਿਆਦੇ। ਉਹ ਸਮਝ ਗਈ ਵੀ ਸਰਦਾਰ ਸੈਰ ਕਰਨ ਦਾ ਸ਼ੌਕੀਨ ਹੈ। ਅਖਬਾਰ ਦੇ ਪੰਨੇ ਤੇ ਕੀ ਆਇਆ ਕਿ ਜਨਰਲ ਡਾਇਰ, ਜਿਹਨੇ ਜਲਿਆਂਵਾਲੇ ਬਾਗ ਦੇ ਵਿੱਚ ਹਿੰਦੂ, ਮੁਸਲਮਾਨ, ਸਿੱਖ, ਈਸਾਈਆਂ ਨੂੰ ਗੋਲੀਆਂ ਨਾਲ, ਜਿਵੇਂ ਬਰਗਾੜੀ ਦੇ ਵਿੱਚ ਸਾਡੇ ਤੇ ਹੋਏ ਆ ਨਾ, ਭੁੱਲਿਆ ਨਾ ਕਰੋ, ਉਹ ਬਰਗਾੜੀ ਵਾਲਾ ਸੇਮ ਕਾਂਡ ਜਲਿਆਂਵਾਲੇ ਬਾਗ 'ਚ ਵਗ ਜਾਓ, ਬਰਗਾੜੀ ਵਗ ਜਾਓ, ਇੱਕੋ ਗੱਲ ਹੈ। ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਉੱਥੇ ਗੋਲੀਆਂ ਚਲਾਈਆਂ ਸੀ, ਆਜ਼ਾਦੀ ਦੀਆਂ ਗੱਲਾਂ ਕਰਦੇ ਉੱਥੇ ਗੋਲੀਆਂ ਚਲਾਈਆਂ ਸੀ, ਗੱਲ ਇੱਕੋ ਸੀ। ਤੇ ਜਦੋਂ ਪਤਾ ਲੱਗਿਆ ਕਿ ਜਨਰਲ ਡਾਇਰ ਨੂੰ ਕੱਲ੍ਹ ਨੂੰ ਦੁਬਾਰੇ ਫੇਰ ਭੇਜਿਆ ਜਾ ਰਿਹਾ ਪੰਜਾਬ ਵਿੱਚ, ਇੱਕ ਇਮਾਨਦਾਰ ਅਫਸਰ ਸਮਝ ਕੇ ਵੀ ਇਹ ਪੰਜਾਬ ਨੂੰ ਜਾ ਕੇ ਉੱਥੇ ਨੌਜਵਾਨ ਸਿੱਖ ਵੀਰ ਬ- ਆਜ਼ਾਦੀ ਮੰਗਦੇ ਨੇ, ਇਹੀ ਹੈ ਇੱਕ ਜੇ ਇਹਨਾਂ ਨੂੰ ਮਿੱਟੀ ਵਿੱਚ ਮਿਲਾ ਸਕਦਾ ਹੈ। ਜਿਵੇਂ ਸਾਡੇ ਅਕਾਲੀ ਦਲ ਦੇ ਪ੍ਰਧਾਨ ਨੇ ਅਜਲਾ ਇਜ਼ਹਾਰ ਆਲਮ ਸਮੇਤ ਸੈਣੀ ਵਰਗਿਆਂ ਨੂੰ ਲਾਇਆ ਸੀ ਅਫਸਰ, ਇਮਾਨਦਾਰ ਸਮਝ ਕੇ। ਫਿਰ ਉਹਨਾਂ ਨੇ ਕੀ ਕੀਤਾ? ਪੜ੍ਹੋ ਕਿਤਾਬਾਂ ਸਾਡੇ ਧਰਮ ਦੀਆਂ, ਜੀਪਾਂ ਦੇ ਨਾਲ ਬੰਨ੍ਹ ਬੰਨ੍ਹ ਕੇ ਸਿੱਖਾਂ ਨੂੰ ਪਾੜਿਆ। ਸਾਡੇ ਅਕਾਲੀ ਦਲ ਦੇ ਪ੍ਰਧਾਨ ਨੇ ਪੜਵਾਇਆ। ਅਕਾਲੀ ਦਲ ਕਾਹਦੇ ਵਾਸਤੇ ਬਣਾਇਆ ਸੀ? ਸਿੱਖਾਂ ਦੀ ਹਿਫਾਜ਼ਤ ਵਾਸਤੇ। ਇਸੇ ਤਰ੍ਹਾਂ ਕਿਉਂਕਿ ਉਹਨਾਂ ਦਾ ਤਾਂ ਇਮਾਨਦਾਰ ਹੈ ਨਾ ਉਹ, ਜਿਹੜਾ ਲੋਕਾਂ ਨੂੰ ਮਾਰਦਾ ਹੈ, ਜਨਤਾ ਨੂੰ ਟਕਿਆਉਂਦਾ ਹੈ, ਦਬਦਾ ਹੈ, ਗੁਲਾਮ ਬਣਾਉਂਦਾ ਹੈ, ਸਰਕਾਰਾਂ ਦਾ ਤਾਂ ਉਹੀ ਹੈ ਨਾ ਅਜਾ ਵਧੀਆ ਬੰਦਾ। ਤੇ ਉਹਨਾਂ ਸਮਿਆਂ ਵਿੱਚ ਫਿਰ ਜਦੋਂ ਪੜ੍ਹਿਆ ਕਿ ਕੱਲ੍ਹ ਨੂੰ ਫੇਰ ਜਨਰਲ ਡਾਇਰ ਨੂੰ ਇੱਕ ਹਾਲ ਹੈ ਉੱਥੇ, ਉਸ ਹਾਲ ਵਿੱਚ ਇਕੱਠ ਰੱਖਿਆ ਗਿਆ, ਜਿਵੇਂ ਆਪਾਂ ਰੱਖਿਆ ਇੱਥੇ, ਕਿ ਉੱਥੇ ਜਾ ਕੇ ਕੱਲ੍ਹ ਨੂੰ ਫੇਰ ਤਕਰੀਰਾਂ ਹੋਣਗੀਆਂ, ਬੋਲਿਆ ਜਾਊਗਾ ਕਿ ਪੰਜਾਬੀ ਗੱਭਰੂਆਂ ਨੂੰ, ਪੰਜਾਬੀ ਮੁਟਿਆਰਾਂ ਨੂੰ ਮਿੱਟੀ ਵਿੱਚ ਮਿਲਾ ਦਿਓ, ਤੇ ਕੱਲ੍ਹ ਨੂੰ ਫੇਰ ਉਹਨੂੰ ਦੁਬਾਰੇ ਪੰਜਾਬ ਵਿੱਚ ਜਨਰਲ ਡਾਇਰ ਨੂੰ ਭੇਜਿਆ ਜਾਊਗਾ। ਊਧਮ ਸਿੰਘ ਕਹਿੰਦਾ ਵੀ ਬਣ ਗਈ ਗੱਲ, ਅਰਦਾਸ ਕਰਕੇ ਤੁਰਿਆ ਸੀ ਮੈਂ ਗੁਰੂ ਚੌਥੇ ਪਾਤਸ਼ਾਹ ਦੇ ਰਾਮਦਾਸ ਜੀ ਦੇ ਚਰਨਾਂ ਵਿੱਚ, ਹੁਣ ਅਰਦਾਸ ਮੇਰੀ ਪੂਰੀ ਹੋ ਰਹੀ ਹੈ। ਕੱਲ੍ਹ ਨੂੰ ਆਊਗਾ ਜ਼ਾਲਮ, ਕਿਤਾਬ ਦੇ ਵਿੱਚ ਪਿਸਤੌਲ ਪਾ ਲਿਆ ਛੋਟਾ ਜਿਹਾ ਕੱਟ ਕੇ, ਉਹ ਵੀ ਤਾਂ ਸ਼ਸਤਰ ਹੈ, ਹਥਿਆਰ ਹੈ, ਹਥਿਆਰ ਤੋਂ ਬਿਨਾਂ ਕਿੱਥੇ ਕਾਮਯਾਬ ਹੋਇਆ ਬੰਦਾ। ਉਹਨੂੰ ਕਹਿੰਦਾ, ਭਾਗਵਾਨੇ, ਕੱਲ੍ਹ ਨੂੰ ਆਪਾਂ ਉੱਥੇ ਜਾਣਾ ਹੈ, ਉੱਥੇ ਕਾਨੂੰਨ ਬਣਨਗੇ। ਉਹ ਕਹਿੰਦੀ, ਫਿਰ ਤੁਸੀਂ ਕੀ ਕਰੋਗੇ? ਕਹਿੰਦਾ, ਮੈਂ ਪੜ੍ਹਿਆ ਲਿਖਿਆ ਬੰਦਾ, ਮੈਂ ਆਹ ਦੇਖੋ ਮੇਰੇ ਲਈ ਕਾਨੂੰਨ ਦੀ ਕਿਤਾਬ ਹੈ, ਮੈਂ ਉੱਥੇ ਜੇ ਗਲਤ ਕਾਨੂੰਨ ਬਣਾਉਣਗੇ, ਕਹਿੰਦਾ ਗੋਰੇ, ਮੈਂ ਉੱਥੇ ਬੋਲੂੰਗਾ ਵਿੱਚ। ਉਹ ਕਹਿੰਦੀ, ਬੜਾ ਕਮਾਲ ਦਾ ਬੰਦਾ ਇਹ, ਚਲੋ ਲੈ ਚੱਲਦੇ ਹਾਂ। ਗੱਡੀ 'ਚ ਬਿਠਾਇਆ, ਜਾ ਕੇ ਐਨ ਜਿਵੇਂ ਮੈਂ ਸਟੇਜ ਤੇ ਬੋਲ ਰਿਹਾ, ਜਿੱਥੇ ਜਰਨਲ ਨੇ ਬੋਲਣਾ ਸੀ ਡਾਇਰ ਨੇ, ਐਂ ਜਾ ਕੇ ਮੂਹਰੇ ਜਿੱਥੋਂ ਵੀ ਇੱਥੋਂ ਨਿਸ਼ਾਨਾ, ਜਿਵੇਂ ਚੌੜਾ ਸਾਹਿਬ ਨੇ ਸਿੰਨਿਆ ਸੀ ਨਿਸ਼ਾਨਾ ਫਰਕ ਰਹਿ ਗਿਆ ਥੋੜ੍ਹਾ ਜਿਹਾ, ਤੇ ਉਸੇ ਤਰ੍ਹਾਂ ਬਹਿ ਗਿਆ ਸਾਹਮਣੇ ਕੁਰਸੀ ਤੇ। ਜਦੋਂ ਲੱਗੇ ਗੋਰੇ ਤਕਰੀਰਾਂ ਕਰਨ ਕਿ ਜਨਰਲ ਡਾਇਰ ਨੂੰ ਦੁਬਾਰੇ ਫੇਰ ਪੰਜਾਬ ਵਿੱਚ ਬਣਾ ਕੇ ਭੇਜਦੇ ਹਾਂ ਅਸੀਂ, ਤੇ ਉਧਰੋਂ ਖੂਨ ਖੌਲ ਰਿਹਾ ਊਧਮ ਸਿੰਘ ਦਾ, ਉਧਰੋਂ ਗੋਰੇ ਤਕਰੀਰਾਂ ਕਰਦੇ ਨੇ ਤੇ ਲੰਡਨ ਦੇ ਵਿੱਚ ਅਣਖ ਪੰਜਾਬ ਦੀ ਰੱਖਣੀ ਆਬਾਦ। ਮੈਂ ਉਸ ਵੇਲੇ ਦੀ ਇੱਕ ਕਵਿਤਾ ਵੀਰਾਂ ਤੋਂ ਹੈ, ਇਹੋ ਸਰਵਣ ਕਰੋ ਜੀ।
ਹੋਏ ਉੱਥੇ ਮੱਚ ਗਿਆ ਜਵਾਨ ਬਿਨਾਂ ਕਾਠ ਅੱਗ ਤੋਂ, ਸੁਣ ਤਕਰੀਰ ਨੂੰ। ਲਾਹਨਤ ਜਨਮ ਖੱਟਿਆ ਕੀ ਜੱਗ ਤੋਂ, ਤਿਆਗ ਦੇ ਸਰੀਰ ਨੂੰ। ਹੋ ਲਾਹਨਤ ਜਨਮ ਖੱਟਿਆ ਕੀ ਜੱਗ ਤੋਂ, ਤਿਆਗ ਦੇ ਸਰੀਰ ਨੂੰ।
ਕਹਿੰਦੇ ਚੜ੍ਹੀ ਹੋਈ ਜਿਵੇਂ ਮਸਤੀ ਜ਼ਰਾਬ ਦੀ, ਸੂਰਮਾ ਆਜ਼ਾਦ ਜੋ ਲੰਡਨ ਦੇ ਵਿੱਚ ਅਣਖ ਪੰਜਾਬ ਦੀ ਰੱਖਣੀ ਆਬਾਦ ਜੋ। ਹੋ ਲੰਡਨ ਦੇ ਵਿੱਚ ਅਣਖ ਪੰਜਾਬ ਦੀ ਰੱਖਣੀ ਆਬਾਦ ਜੋ।
ਉਹ ਕਹਿੰਦੇ ਮੌਤ ਜੈਸਾ ਲੱਗਿਆ ਭੁਲੇਖਾ ਪੈਣ ਜੀ, ਸੀਣੀ ਮਾਂ ਦੇ ਸ਼ੇਰ ਦਾ, ਓਏ ਸੀਣੀ ਮਾਂ ਦੇ ਸ਼ੇਰ ਦਾ। ਸੂਰਜ ਸਮਾਨ ਜਗਦੇ ਸੀ ਨੈਣ ਜੀ, ਟੁਕੜਾ ਸੁਮੇਰ ਦਾ। ਸੂਰਜ ਸਮਾਨ ਜਗਦੇ ਸੀ ਨੈਣ ਜੀ, ਟੁਕੜਾ ਸੁਮੇਰ ਦਾ।
ਅੱਜ ਕੱਢਣੀ ਰੜਕ ਤੇਰੇ ਰੋਹਬ ਦਾਬ ਦੀ, ਕੀਤੇ ਬਰਬਾਦ ਜੋ, ਕੀਤੇ ਬਰਬਾਦ ਜੋ। ਲੰਡਨ ਦੇ ਵਿੱਚ ਅਣਖ ਪੰਜਾਬ ਦੀ ਰੱਖਣੀ ਆਬਾਦ ਜੋ। ਲੰਡਨ ਦੇ ਵਿੱਚ ਅਣਖ ਪੰਜਾਬ ਦੀ ਰੱਖਣੀ ਆਬਾਦ ਜੋ।
ਉਹ ਕਹਿੰਦਾ ਕਰ ਲੈ ਤੂੰ ਯਾਦ Jallianwala BaghAmritsar ਓਏ, ਹਾਲਤ ਵਿਗਾੜੀ ਸੀ, ਹਾਲਤ ਵਿਗਾੜੀ ਸੀ। ਲੁੱਟੇ ਗਏ ਸੀ ਉੱਥੇ ਭੈਣਾਂ ਦੇ ਸੁਹਾਗ ਓਏ, ਦੁਨੀਆ ਲਤਾੜੀ ਸੀ। ਲੁੱਟੇ ਗਏ ਸੀ ਲੱਖਾਂ ਭੈਣਾਂ ਦੇ ਸੁਹਾਗ ਓਏ, ਦੁਨੀਆ ਲਤਾੜੀ ਸੀ।
ਉਹ ਲੱਖਾਂ ਮੌਤ ਗੋਲੀ ਕਰ ਗਈ ਨਵਾਬ ਦੀ, ਜੋ ਕਰਾਉਣੀ ਯਾਦ ਜੋ। ਲੰਡਨ ਦੇ ਵਿੱਚ ਅਣਖ ਪੰਜਾਬ ਦੀ ਰੱਖਣੀ ਆਬਾਦ ਜੋ। ਲੰਡਨ ਦੇ ਵਿੱਚ ਅਣਖ ਪੰਜਾਬ ਦੀ ਰੱਖਣੀ ਆਬਾਦ ਜੋ।
ਉਹਨੇ ਝੱਟ ਪਿਸਤੌਲ ਕੱਢਿਆ ਕਿਤਾਬ ਚੋਂ, ਸ਼ੇਰ ਜਿਉਂ ਲੰਗਾਰ ਦਾ ਵੇ, ਸ਼ੇਰ ਜਿਉਂ ਬੰਗਾਰ ਦਾ। ਸੂਰਮੇ ਨੀ ਮੁੱਕੇ ਰੰਗਲੇ ਪੰਜਾਬ ਚੋਂ, ਜੋਧਾ ਲਲਕਾਰ ਦਾ। ਸੂਰਮੇ ਨੀ ਮੁੱਕੇ ਰੰਗਲੇ ਪੰਜਾਬ ਚੋਂ ਵੇ, ਜੋਧਾ ਲਲਕਾਰ ਦਾ।
ਅੱਜ ਕਰਦੀ ਉਡੀਕਾਂ ਕਬਰ ਨਵਾਬ ਦੀ, ਭੰਨਣਾ ਜਲਾਦ ਜੋ, ਭੰਨਣਾ ਜਲਾਦ ਜੋ। ਲੰਡਨ ਦੇ ਵਿੱਚ ਅਣਖ ਪੰਜਾਬ ਦੀ ਰੱਖਣੀ ਆਬਾਦ ਜੋ। ਲੰਡਨ ਦੇ ਵਿੱਚ ਅਣਖ ਪੰਜਾਬ ਦੀ ਰੱਖਣੀ ਆਬਾਦ ਜੋ।
ਉਹਨੇ ਕਾੜ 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 ਕੀਤੇ ਫੈਰ ਤਿੰਨ ਜੀ, ਸੀ ਲਿਹਾਜ਼ ਕਾਸ ਦੀ, ਸੀ ਲਿਹਾਜ਼ ਕਾਸ ਦੀ। ਪਾਪੀ ਅੜਵੈਰ ਰੱਖ ਦਿੱਤਾ ਬਿੰਨ ਜੀ, ਢੇਰੀ ਹੋ ਗਈ ਲਾਸ਼ ਦੀ। ਉਹ ਪਾਪੀ ਅੜਵੈਰ ਰੱਖ ਦਿੱਤਾ ਬਿੰਨ ਜੀ, ਢੇਰੀ ਹੋ ਗਈ ਲਾਸ਼ ਦੀ।
ਕਹਿੰਦਾ ਰੱਖਣੀ ਇੰਗਲੈਂਡ ਰੋਸ਼ਨੀ ਕਿਤਾਬ ਦੀ, ਪੂਰਤੀ ਮੁਰਾਦ ਜੋ, ਪੂਰਤੀ ਮੁਰਾਦ ਜੋ। ਲੰਡਨ ਦੇ ਵਿੱਚ ਅਣਖ ਪੰਜਾਬ ਦੀ ਰੱਖਣੀ ਆਬਾਦ ਜੋ। ਲੰਡਨ ਦੇ ਵਿੱਚ ਅਣਖ ਪੰਜਾਬ ਦੀ ਰੱਖਣੀ ਆਬਾਦ ਜੋ।
ਉੱਥੇ ਮੱਚ ਗਈ ਦੁਹਾਈ ਸੀ ਅੰਦਰ ਹਾਲ ਦੇ, ਭਾਜੜਾਂ ਪਵਾਤੀਆਂ ਓਏ ਭਾਜੜਾਂ ਪਵਾਤੀਆਂ। ਫਿਰਦੇ ਬਲੈਤੀ ਬਿੱਲੇ ਜਗ੍ਹਾ ਭਾਲਦੇ ਟੋਪੀਆਂ ਲੋਹਾਤੀਆਂ। ਉਹ ਫਿਰਦੇ ਬਲੈਤੀ ਬਿੱਲੇ ਜਗ੍ਹਾ ਭਾਲਦੇ ਟੋਪੀਆਂ ਲੋਹਾਤੀਆਂ।
ਉਹ ਤੋੜਤੀ ਬਰਾੜ ਕੁੰਬਲ ਗੁਲਾਬ ਦੀ ਰੱਖਣੀ ਆਬਾਦ ਜੋ। ਤੋੜਤੀ ਬਰਾੜ ਕੁੰਬਲ ਗੁਲਾਬ ਦੀ ਰੱਖਣੀ ਆਬਾਦ ਜੋ। ਲੰਡਨ ਦੇ ਵਿੱਚ ਅਣਖ ਪੰਜਾਬ ਦੀ ਰੱਖਣੀ ਆਬਾਦ ਜੋ। ਲੰਡਨ ਦੇ ਵਿੱਚ ਅਣਖ ਪੰਜਾਬ ਦੀ ਰੱਖਣੀ ਆਬਾਦ ਜੋ। ਤਾੜ ਤਾੜ ਕਰਕੇ ਸਰਦਾਰ ਊਧਮ ਸਿੰਘ ਨੇ ਗੋਲੀਆਂ, ਕਹਿੰਦਾ ਤੈਨੂੰ ਭੇਜ ਦਿਆਂ ਪੰਜਾਬ। ਫਿਰ ਨਾਲ ਦੀ ਨਾਲ ਲਾਸ਼ ਢੇਰੀ ਕਰਤੀ ਜਨਰਲ ਡਾਇਰ ਦੀ ਤੇ ਭੱਜਿਆ ਨਹੀਂ। ਕਹਿੰਦਾ ਭੱਜਣਾ ਨਹੀਂ, ਜਿਹੜਾ ਭੱਜੂਗਾ ਮੈਂ ਗੋਲੀ ਮਾਰੂੰਗਾ। ਜਦੋਂ ਗੋਲੀ ਚਲਾਤੀ, ਉਹ ਪੁਲਿਸ ਵਾਲੇ ਲੱਗੇ ਭੱਜਣ। ਕਹਿੰਦਾ ਮੇਰੇ ਹੱਥ ਕੜੀਆਂ ਲਾਓ। ਕਿਉਂ? ਸੂਰਵੀਰ ਕਦੇ ਲੁਕਦੇ ਨਹੀਂ ਹੁੰਦੇ। ਆ ਤੁਹਾਡੇ ਸਾਹਮਣੇ ਹੈ, ਇੱਕ ਗੰਦ ਪਾਉਣ ਵਾਲੀ ਨੂੰ ਸੋਧਾ ਲਾ ਕੇ ਸੂਰਵੀਰਾਂ ਨੇ ਕਹਿ ਦਿੱਤਾ ਅਸੀਂ ਕਰਿਆ ਇਹ ਕੰਮ। ਨਹੀਂ, ਲੁਕਮਾ ਵੀ ਰਹਿ ਸਕਦਾ ਸੀ, ਕੋਈ ਐਡੀ ਗੱਲ ਨਹੀਂ ਸੀ, ਲੁਕ ਸਕਦਾ ਸੀ ਕਿਉਂਕਿ ਗੱਡੀ ਖੜੀ ਸੀ ਉੱਤੇ, ਪਤਾ ਨਹੀਂ ਕੌਣ ਮਾਰ ਗਿਆ। ਮੈਨੂੰ ਵੀ ਖੁਦ ਇਹ ਸੀ ਵੀ ਪਤਾ ਨਹੀਂ ਕੌਣ ਕਰ ਗਿਆ ਇਹ ਕੰਮ। ਪਰ ਜਿਹੜੇ ਸਾਡੇ ਵੱਡੇ ਵਿਦਵਾਨ, ਜਿਹੜੇ ਕਹਿ ਸਕਦੇ ਵੀ ਗੰਦ ਜਿਨ੍ਹਾਂ ਦਾ ਅੱਖਾਂ ਦੇਖਣਾ ਚਾਹੁੰਦੀਆਂ ਨੇ, ਉਹ ਕਹਿ ਤਾਂ ਸਕਦੇ ਨਹੀਂ ਉਹ ਵੀ ਸਾਨੂੰ ਇਹੋ ਜਿਹਾ ਚੀਜ਼ ਪਰੋਸ ਕੇ ਦਿਓ। ਪਰ ਉਹ ਲੋਕ ਕੀ ਕਹਿੰਦੇ ਨੇ ਕਿ ਜੀ ਗਲਤ ਕਰਿਆ ਅੰਮ੍ਰਿਤਪਾਲ ਨੇ। ਮੈਨੂੰ ਇਹ ਦੱਸੋ, ਪਹਿਲਾਂ ਤਾਂ ਉਹਨੂੰ ਜਾ ਕੇ ਕਿਹਾ ਵੀ ਭੈਣ ਮੇਰੀ ਇਹ ਤੂੰ ਇਹ ਗੰਦ ਕਿਉਂ ਪਾਉਣੀ ਹੈ? ਸਾਡੇ ਬੱਚੇ ਦੇਖਦੇ ਨੇ, ਧੀਆਂ ਭੈਣਾਂ ਦੇਖਦੀਆਂ ਨੇ, ਨੌਜਵਾਨਾਂ ਨੂੰ ਵਿਗਾੜਦੀ ਹੈ, ਇਹ ਕਿਉਂ ਕਰਿਆ ਤੈਂ? ਉਹ ਕਹਿੰਦੀ ਵੀ ਮੇਰਾ ਪੈਸੇ ਦਾ ਨਹੀਂ ਸਰਦਾ, ਘਰੋਂ ਗਰੀਬੀ ਹੈ, ਮੇਰੇ ਮਾਂ-ਬਾਪ ਗਰੀਬ ਨੇ। ਫਿਰ ਪਤਾ ਕੀ ਕਿਹਾ ਭਾਈ ਅੰਮ੍ਰਿਤਪਾਲ ਮਹਿਰੋਂ ਨੇ? ਕਹਿੰਦਾ ਪੰਜਾਹ ਹਜ਼ਾਰ ਰੁਪਈਆ ਭੈਣ ਮੇਰੀ ਹੈ, ਚਾਹੇ ਮੈਂ ਸਿੱਖਾਂ ਤੋਂ ਮੰਗ ਕੇ ਲਿਆ ਕੇ ਦੇਵਾਂ, ਤੈਨੂੰ ਮੈਂ ਦਿਆ ਕਰੂੰ ਮਹੀਨੇ ਦਾ। ਦੋ ਮਹੀਨੇ ਦਿੱਤਾ ਵੀ ਹੈ। ਜਿਹੜੇ ਵਿਦਵਾਨ ਕਹਿੰਦੇ ਨੇ ਪਹਿਲਾਂ ਉਹਨੂੰ ਟਾਈਮ ਦੇਣਾ ਸੀ, ਫਿਰ ਰਿਪੋਰਟ ਕਰੀ ਥਾਣੇ ਵਿੱਚ, ਸਰਕਾਰ ਨੂੰ ਕਿਹਾ, ਪੁਲਿਸ ਨੂੰ ਕਿਹਾ, ਇਹਨੂੰ ਸਾਂਭੋ, ਇਹ ਸਾਡੇ ਬੱਚਿਆਂ ਨੂੰ ਵਿਗਾੜ ਰਹੀ ਹੈ। ਫਿਰ ਆਖਰੀ ਜਿਵੇਂ ਬਾਜਾਂ ਵਾਲਿਆਂ ਨੇ ਲਿਖਿਆ ਵੀ ਜਦੋਂ ਦੱਬੀ ਦਲੀਲ, ਅਪੀਲ, ਕਾਨੂੰਨ ਸਭ ਕੋਈ ਨਾ ਕਿਸੇ ਦੀ ਸੁਣੇ, ਫਿਰ ਕੀ ਕਰੂਗਾ ਸਿੱਖ? ਕਿਰਪਾਨ ਦੇ ਮੁੱਠੇ ਤੇ ਹੱਥ ਜਾਣਾ, ਫਿਰ ਜੈ ਜੈ, ਫਿਰ ਇਹੀ ਕੰਮ ਹੈ। ਸੋਚ ਕੇ ਦੇਖੋ, ਇਹਦੀ ਜ਼ਿੰਮੇਵਾਰ ਕੌਣ ਹੈ? ਪੁਲਿਸ ਪੰਜਾਬ ਦੀ, ਸਰਕਾਰ ਪੰਜਾਬ ਦੀ, ਭਗਵੰਤ ਮਾਨ। ਜੇ ਉਹਨੂੰ ਰੋਕ ਦਿੰਦੇ ਅਰਜ਼ੀ ਦਿੱਤੀ ਤੋਂ ਬਾਅਦ, ਤਾਂ ਇਹ ਕੰਮ ਕਿਉਂ ਹੁੰਦਾ? ਮੈਂ ਨਹੀਂ ਕਹਿੰਦਾ ਵੀ ਅੰਮ੍ਰਿਤਪਾਲ ਮਹਿਰੋਂ ਨੇ ਮਾਰੀ ਹੈ, ਮੈਂ ਕਹਿੰਦਾ ਪੰਜਾਬ ਦੀ ਪੁਲਿਸ ਨੇ ਤੇ ਭਗਵੰਤ ਮਾਨ ਨੇ ਮਾਰੀ ਹੈ ਕੁੜੀ ਉਹ। ਜਦੋਂ ਪਤਾ ਇੱਕ ਅਰਜ਼ੀ ਦੇ ਦਿੱਤੀ ਕਾਨੂੰਨ ਵਿੱਚ ਰਹਿ ਕੇ ਬੰਦੇ ਨੇ ਕਿ ਇਹ ਕੁੜੀ ਗਲਤ ਕਰ ਰਹੀ ਹੈ, ਇਹ ਸਾਡੇ ਬੱਚਿਆਂ ਨੂੰ ਵਿਗਾੜਦੀ ਹੈ, ਇਹ ਨੰਗੇਜ ਦਿਖਾਉਂਦੀ ਹੈ, ਪਰੋਸਦੀ ਹੈ, ਇਹ ਠੀਕ ਨਹੀਂ, ਸਾਡਾ ਸੱਭਿਆਚਾਰ ਨਹੀਂ। ਸੋਚੋ ਭੈਣੋ, ਸਾਡੀਆਂ ਮਾਈਆਂ ਦੱਸਦੀਆਂ ਹੁੰਦੀਆਂ ਨੇ, ਸਾਡਾ ਉਹ ਵਿਰਸਾ ਹੈ। ਜੇ ਸਾਡੀਆਂ ਭੈਣਾਂ ਮਾਵਾਂ ਦੇ ਨਾ ਕੱਪੜੇ ਵੀ ਪੂਰੇ ਪਾਏ ਹੋਏ ਹੁੰਦੇ, ਦਰਵਾਜ਼ੇ ਵਿੱਚੋਂ ਜਦੋਂ ਲੰਘਣਾ ਹੁੰਦਾ, ਸਾਡਾ ਵਿਰਸਾ ਇਹ, ਘੱਗਰੇ ਟੰਗੇ ਹੋਏ ਹੁੰਦੇ ਸੀ, ਘੱਗਰੇ ਉਹ ਪਾ ਕੇ ਲੰਘਦੀਆਂ ਹੁੰਦੀਆਂ, ਪਰਦਾ ਇੱਜ਼ਤ ਵਾਲਾ ਕੱਪੜਾ। ਇੱਕ ਮੁਸਲਮਾਨ, ਇੱਕ ਸਿੱਖ, ਇਹ ਦੋ ਧਰਮ ਨੇ ਜਿਹੜੇ ਪਰਦੇ ਵਾਲੇ ਨੇ, ਇਹ ਇੱਜ਼ਤ ਵਾਲੇ ਨੇ, ਸਤਿਕਾਰਯੋਗ ਨੇ ਇਹ। ਤੇ ਫਿਰ ਸੋਚੋ ਉਹ ਬੂਟੇ ਵਰਗੇ ਜਿਹਦੇ ਆਪ ਕਿੱਡੇ ਕਿੱਡੇ ਇਲਜ਼ਾਮ ਲੱਗੇ ਨੇ ਬੰਦੇ ਤੇ, ਤੇ ਉਹ ਲੋਕ ਮੰਡ ਵਰਗੇ ਬੇਦਿਮਾਗ, ਜਿਨ੍ਹਾਂ ਦਿਮਾਗ ਖਰਾਬ ਕਹਿ ਸਕਦੇ ਆਪਾਂ, ਉਹ ਜਦੋਂ ਮੂਹਰੋਂ ਪੱਤਰਕਾਰ ਨੇ ਕਿਹਾ ਵੀ ਫਿਰ ਤੁਸੀਂ ਆਪਦੇ ਬੱਚਿਆਂ ਨੂੰ ਪਾਓਗੇ ਇਸ ਕੰਮ 'ਚ, ਫਿਰ ਹਰਖ ਗਿਆ। ਉਹ ਕੀ ਹੈ, ਇੱਕ ਨਿਹੰਗ ਜਿਹਾ ਬਣਾਇਆ ਦੇਸੀ ਜਿਹਾ। ਇਹ ਜਾਣੀ ਇਹ ਕੀ ਹੈ, ਸਰਕਾਰਾਂ ਦੀ ਸਹਾਇਤਾ ਇਹ ਬੰਦੇ ਬੋਲਦੇ ਹੁੰਦੇ ਨੇ। ਸਾਡਾ ਫਰਜ਼ ਹੈ, ਦੋਸ਼ੀ ਉਹਦੇ ਵਿੱਚ ਉਹ ਲੋਕ ਵੱਡੇ ਨੇ ਜਿਹੜੇ ਉਹਨੂੰ ਦੇਖਦੇ ਨੇ। ਫਿਰ ਸੋਚੋ ਤੁਸੀਂ ਦੇਖੋ, ਸਿੱਧੂ ਮੂਸੇ ਵਾਲਾ ਮਾਰਿਆ ਗਿਆ, ਉਦੋਂ ਤਾਂ ਸਿਕਿਉਰਿਟੀ ਵਾਪਸ ਕਰ ਲਈ, ਤੇ ਉਹ ਕੀ ਹੈ ਲੁਥਰਾ ਕਿ ਨਹੀਂ ਲੁਥਰਾ ਕੀ ਕਹਿੰਦੇ ਨੇ ਉਹਨੂੰ, ਜਿਹੜੀ ਅੰਮ੍ਰਿਤਸਰ ਵਾਲੀ, ਉਹਦੇ ਸਿਕਿਉਰਿਟੀ ਹੋਰ ਵਧਾਤੀ। ਦੇਖੋ ਕਿੰਨੀ ਕੁਰਬਾਨੀ ਕਰੀ ਉਸ ਕੁੜੀ ਨੇ, ਪੰਜਾਬ ਵਾਸਤੇ ਮੈਡਲ ਜਿੱਤ ਕੇ ਆਈ, ਉਹਨੂੰ ਸਿਕਿਉਰਿਟੀ ਦਿੱਤੀ। ਵੀ ਕਮਾਲ ਦੀ ਗੱਲ ਹੈ, ਕਿੱਧਰ ਨੂੰ ਤੋਰਿਆ ਜਾ ਰਿਹਾ ਇਹ ਸਾਰਾ ਕੁਝ ਸਾਨੂੰ ਪਰੋਸਿਆ ਜਾ ਰਿਹਾ ਹੈ ਸਾਡੇ ਸੱਭਿਆਚਾਰਕ ਨੂੰ ਵਿਗਾੜਨ ਵਾਸਤੇ। ਸੋ ਐਵੇਂ ਭਰਮ ਹੈ ਸਾਡੇ ਕਾਤਲਾਂ ਨੂੰ, ਅਸੀਂ ਹੋਵਾਂਗੇ ਦੋ ਜਾਂ ਚਾਰ ਲੋਕੋ, ਅਸੀਂ ਮਾਰਿਆ ਕਦੇ ਵੀ ਮੁੱਕਦੇ ਨਾ, ਏਡੀ ਲੰਮੀ ਹੈ ਸਾਡੀ ਕਤਾਰ ਲੋਕੋ। ਕੁਛ ਕਰ ਲੋ, ਸਾਡੇ ਬਾਪੂ, ਸਾਡੀਆਂ ਮਾਵਾਂ, ਸਾਡੇ ਬਜ਼ੁਰਗ, ਸਾਡੇ ਮਾਨ ਸਾਹਿਬ ਵਰਗੇ ਲੀਡਰ ਹੈਗੇ ਜਿਹੜੇ ਸਾਨੂੰ ਰਸਤੇ ਰਸਤੇ ਤੋਂ ਭਟਕਣ ਨਹੀਂ ਦਿੰਦੇ। ਵੱਡੀ ਗੱਲ, ਗੁਰੂ ਗੋਬਿੰਦ ਸਿੰਘ ਸਾਹਿਬ ਸਾਨੂੰ ਸ਼ਬਦ ਦੇ ਗਏ, ਬਾਣੀ ਦੇ ਲੜ ਲਾ ਗਏ, ਜਿਹੜਾ ਸਾਨੂੰ ਕਦੇ ਵੀ ਸਿੱਖ ਰਸਤੇ ਤੋਂ ਨਹੀਂ ਭਟਕੂਗਾ। ਸੋ ਆਓ, ਇਹ ਉਹ ਗੱਤਕਾ ਦਿਹਾੜਾ ਹੈ ਅੱਜ, ਲੱਖ ਲੱਖ ਵਧਾਈਆਂ ਮੁਬਾਰਕਾਂ ਨੇ ਸਾਰੀ ਕੌਮ ਨੂੰ ਗੱਤਕਾ ਦਿਵਸ ਦਿਹਾੜੇ ਦੀਆਂ। ਸਾਰੀਆਂ ਸੰਗਤਾਂ ਦਾ ਧੰਨਵਾਦ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।